ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਜਾਣਾਂਗੇ ਅਰਥ ਵਿਵਸਥਾ ਕੀ ਹੈ। ਅਰਥ ਵਿਵਸਥਾ ਕਿਸੇ ਦੇਸ਼ ਦੀ ਉਹ ਪ੍ਰਣਾਲੀ ਹੁੰਦੀ ਹੈ ਜਿਸ ਦੇ ਅਧੀਨ ਇਹ ਤੈਅ ਹੁੰਦਾ ਹੈ ਕਿ ਸਰੋਤਾਂ ਦੀ ਮਲਕੀਅਤ ਕਿਸ ਦੀ ਹੋਵੇਗੀ, ਉਤਪਾਦਨ ਕੌਣ ਕਰੇਗਾ, ਵੰਡ ਕਿਵੇਂ ਹੋਵੇਗੀ ਅਤੇ ਲੋਕਾਂ ਦੀਆਂ ਲੋੜਾਂ ਕਿਵੇਂ ਪੂਰੀਆਂ ਹੋਣਗੀਆਂ। ਵੱਖ-ਵੱਖ ਦੇਸ਼ਾਂ ਨੇ ਆਪਣੇ ਇਤਿਹਾਸਕ, ਰਾਜਨੀਤਿਕ ਅਤੇ ਸਮਾਜਿਕ ਹਾਲਾਤਾਂ ਦੇ ਅਨੁਸਾਰ ਵੱਖ-ਵੱਖ ਕਿਸਮਾਂ ਦੀਆਂ ਅਰਥ ਵਿਵਸਥਾਵਾਂ ਅਪਣਾਈਆਂ ਹਨ। ਇਸੇ ਕਰਕੇ ਅਰਥ ਵਿਵਸਥਾ ਇੱਕੋ ਤਰ੍ਹਾਂ ਦੀ ਨਹੀਂ ਹੁੰਦੀ, ਬਲਕਿ ਕਈ ਤਰ੍ਹਾਂ ਦੀ ਹੁੰਦੀ ਹੈ। ਸਭ ਤੋਂ ਪਹਿਲਾਂ ਅਤੇ ਮਹੱਤਵਪੂਰਨ ਕਿਸਮ ਪੂੰਜੀਵਾਦ ਅਰਥ ਵਿਵਸਥਾ, Capitalist Economy ਹੈ। ਇਸ ਪ੍ਰਣਾਲੀ ਵਿੱਚ ਉਤਪਾਦਨ ਅਤੇ ਸਾਧਨਾਂ ਦੀ ਮਲਕੀਅਤ ਨਿੱਜੀ ਵਿਅਕਤੀਆਂ ਜਾਂ ਕੰਪਨੀਆਂ ਦੇ ਹੱਥ ਵਿੱਚ ਹੁੰਦੀ ਹੈ। ਲੋਕ ਆਪਣਾ ਕਾਰੋਬਾਰ ਆਪਣੀਆਂ ਮਰਜ਼ੀ ਨਾਲ ਕਰ ਸਕਦੇ ਹਨ ਅਤੇ ਮਾਰਕੀਟ ਵਿੱਚ ਮੰਗ ਅਤੇ ਸਪਲਾਈ ਦੇ ਆਧਾਰ 'ਤੇ ਕੀਮਤਾਂ ਤੈਅ ਹੁੰਦੀਆਂ ਹਨ। ਸਰਕਾਰ ਦੀ ਭੂਮਿਕਾ ਸੀਮਤ ਹੁੰਦੀ ਹੈ। ਅਮਰੀਕਾ, ਬ੍ਰਿਟੇਨ ਅਤੇ ਜਾਪਾਨ ਵਰਗੇ ਦੇਸ਼ ਪੂੰਜੀਵਾਦੀ ਅਰਥ ਵਿਵਸਥਾ ਦੀ ਉਦਾਹਰਨ ਹਨ। ਇਸ ਪ੍ਰਣਾਲੀ ਦਾ ਫਾਇਦਾ ਇਹ ਹੈ ਕਿ ਨਵੀਨਤਾ, ਮੁਕਾਬਲਾ ਅਤੇ ਤੇਜ਼ ਆਰਥਿਕ ਵਿਕਾਸ ਹੁੰਦਾ ਹੈ, ਪਰ ਨੁਕਸਾਨ ਇਹ ਹੈ ਕਿ ਅਮੀਰ ਅਤੇ ਗਰੀਬ ਵਿਚਕਾਰ ਫਰਕ ਵੱਧ ਜਾਂਦਾ ਹੈ। ਦੂਜੀ ਮਹੱਤਵਪੂਰਨ ਕਿਸਮ ਦੀ ਅਰਥ ਵਿਵਸਥਾ ਹੈ ਸਮਾਜਵਾਦੀ ਅਰਥ ਵਿਵਸਥਾ, ਸੋਸ਼ਲਿਸਟ ਇਕਨੋਮੀ। ਇਸ ਪ੍ਰਣਾਲੀ ਵਿੱਚ ਉਤਪਾਦਨ ਦੇ ਮੁੱਖ ਸਾਧਨ ਸਰਕਾਰ ਦੇ ਅਧੀਨ ਹੁੰਦੇ ਹਨ। ਉਤਪਾਦਨ ਅਤੇ ਵੰਡ ਦਾ ਮਕਸਦ ਨਫਾ ਨਹੀਂ, ਬਲਕਿ ਸਮਾਜ ਭਲਾਈ ਹੁੰਦਾ ਹੈ। ਸਰਕਾਰ ਇਹ ਯਕੀਨੀ ਬਣਾਉਂਦੀ ਹੈ ਕਿ ਹਰ ਵਿਅਕਤੀ ਨੂੰ ਬੁਨਿਆਦੀ ਸਹੂਲਤਾਂ ਮਿਲਣ। ਸੋਵੀਅਤ ਯੂਨੀਅਨ ਅਤੇ ਕੁਝ ਹੱਦ ਤੱਕ ਭਾਰਤ ਨੇ ਇਸ ਪ੍ਰਣਾਲੀ ਨੂੰ ਅਪਣਾਇਆ। ਇਸ ਦਾ ਫਾਇਦਾ ਸਮਾਨਤਾ ਹੈ, ਪਰ ਨੁਕਸਾਨ ਇਹ ਹੈ ਕਿ ਮੁਕਾਬਲਾ ਘੱਟ ਹੋਣ ਕਾਰਨ ਵਿਕਾਸ ਦੀ ਗਤੀ ਹੌਲੀ ਹੋ ਜਾਂਦੀ ਹੈ। ਤੀਜੀ ਕਿਸਮ ਕਮਿਊਨਿਸਟ ਅਰਥ ਵਿਵਸਥਾ ਹੈ, ਕਮਿਊਨਿਸਟ ਇਕਨੋਮੀ। ਇਹ ਸਮਾਜਵਾਦ ਦੀ ਅੱਗੇ ਵਧੀ ਹੋਈ ਸ਼ਕਲ ਮੰਨੀ ਜਾਂਦੀ ਹੈ। ਇਸ ਵਿੱਚ ਨਿੱਜੀ ਮਲਕੀਅਤ ਲਗਭਗ ਖਤਮ ਹੋ ਜਾਂਦੀ ਹੈ ਅਤੇ ਸਾਰੀ ਸੰਪਤੀ ਸਮਾਜ ਦੀ ਸਾਂਝੀ ਹੁੰਦੀ ਹੈ। ਇਸ ਦਾ ਮਕਸਦ ਵਰਗ ਰਹਿਤ ਸਮਾਜ ਬਣਾਉਣਾ ਹੁੰਦਾ ਹੈ, ਜਿੱਥੇ ਹਰ ਵਿਅਕਤੀ ਨੂੰ ਉਸ ਦੀ ਲੋੜ ਅਨੁਸਾਰ ਮਿਲੇ। ਚੀਨ, ਕਿਊਬਾ ਅਤੇ ਉੱਤਰੀ ਕੋਰੀਆ ਇਸ ਦੀ ਉਦਾਹਰਨ ਹਨ। ਇਸ ਪ੍ਰਣਾਲੀ ਦਾ ਫਾਇਦਾ ਸਮਾਨਤਾ ਹੈ, ਪਰ ਨੁਕਸਾਨ ਵਿਅਕਤੀਗਤ ਆਜ਼ਾਦੀ ਦੀ ਘਾਟ ਹੈ। ਚੌਥੀ ਅਰਥ ਵਿਵਸਥਾ ਮਿਲੀ ਜੁਲੀ ਅਰਥ ਵਿਵਸਥਾ, ਮਿਕਸਡ ਇਕਨੋਮੀ ਹੁੰਦੀ ਹੈ, ਜੋ ਅੱਜ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਪ੍ਰਚਲਿਤ ਹੈ। ਇਸ ਪ੍ਰਣਾਲੀ ਵਿੱਚ ਪੂੰਜੀਵਾਦ ਅਤੇ ਸਮਾਜਵਾਦ ਦੋਹਾਂ ਦੇ ਗੁਣ ਸ਼ਾਮਲ ਹੁੰਦੇ ਹਨ। ਕੁਝ ਖੇਤਰ ਨਿੱਜੀ ਹੱਥਾਂ ਵਿੱਚ ਹੁੰਦੇ ਹਨ ਅਤੇ ਕੁਝ ਸਰਕਾਰੀ ਕੰਟਰੋਲ ਹੇਠ। ਭਾਰਤ ਇਸ ਦਾ ਸਭ ਤੋਂ ਵਧੀਆ ਉਦਾਹਰਨ ਹੈ। ਇਸ ਅਰਥ ਵਿਵਸਥਾ ਦਾ ਫਾਇਦਾ ਇਹ ਹੈ ਕਿ ਵਿਕਾਸ ਅਤੇ ਸਮਾਜਿਕ ਭਲਾਈ ਵਿੱਚ ਸੰਤੁਲਨ ਬਣਿਆ ਰਹਿੰਦਾ ਹੈ। ਇੱਕ ਹੋਰ ਮਹੱਤਵਪੂਰਨ ਵਰਗੀਕਰਨ ਖੇਤਰ ਦੇ ਆਧਾਰ 'ਤੇ ਅਰਥ ਵਿਵਸਥਾ ਦਾ ਹੈ। ਪ੍ਰਾਇਮਰੀ ਅਰਥ ਵਿਵਸਥਾ ਵਿੱਚ ਖੇਤੀ, ਖਣਨ ਅਤੇ ਮੱਛੀ ਪਾਲਣ ਸ਼ਾਮਲ ਹਨ। ਸੈਕੰਡਰੀ ਅਰਥ ਵਿਵਸਥਾ ਵਿੱਚ ਫੈਕਟਰੀਆਂ ਅਤੇ ਉਦਯੋਗ ਆਉਂਦੇ ਹਨ।
ਜਿਵੇਂ ਸਿੱਖਿਆ, ਸਿਹਤ, ਟਰਾਂਸਪੋਰਟ, ਬੈਂਕਿੰਗ ਸ਼ਾਮਲ ਹਨ। ਆਧੁਨਿਕ ਦੌਰ ਵਿੱਚ ਅਰਥ ਵਿਵਸਥਾ ਨੂੰ ਵਿਕਾਸ ਦੇ ਨਾਮ 'ਤੇ ਵੀ ਵੰਡਿਆ ਜਾਂਦਾ ਹੈ। ਵਿਕਾਸਸ਼ੀਲ ਅਰਥ ਵਿਵਸਥਾ ਵਿੱਚ ਵਿਵਸਥਾ ਉਹ ਹੁੰਦੀ ਹੈ ਜਿੱਥੇ ਉਦਯੋਗ ਅਤੇ ਆਮਦਨ ਹੌਲੀ ਹੌਲੀ ਵੱਧ ਰਹੀ ਹੁੰਦੀ ਹੈ, ਜਿਵੇਂ ਭਾਰਤ। ਵਿਕਸਿਤ ਅਰਥ ਵਿਵਸਥਾ ਉਹ ਹੁੰਦੀ ਹੈ ਜਿੱਥੇ ਜੀਵਨ ਪੱਧਰ ਉੱਚਾ ਹੁੰਦਾ ਹੈ, ਜਿਵੇਂ ਅਮਰੀਕਾ ਅਤੇ ਜਰਮਨੀ। ਇਸ ਦੇ ਨਾਲ ਹੀ ਪਿਛੜੀ ਅਰਥ ਵਿਵਸਥਾ ਵੀ ਹੁੰਦੀ ਹੈ ਜਿੱਥੇ ਸਰੋਤਾਂ ਦੀ ਘਾਟ ਅਤੇ ਗਰੀਬੀ ਜ਼ਿਆਦਾ ਹੁੰਦੀ ਹੈ। ਆਧੁਨਿਕ ਸਮੇਂ ਵਿੱਚ ਡਿਜੀਟਲ ਅਤੇ ਗਲੋਬਲ ਅਰਥ ਵਿਵਸਥਾ ਦੀ ਇੱਕ ਨਵਾਂ ਰੂਪ ਹੈ। ਔਨਲਾਈਨ ਵਪਾਰ, ਡਿਜੀਟਲ ਭੁਗਤਾਨ, ਕ੍ਰਿਪਟੋ ਕਰੰਸੀ ਅਤੇ ਅੰਤਰਰਾਸ਼ਟਰੀ ਵਪਾਰ ਦੇ ਅਰਥ ਵਿਵਸਥਾ ਨੂੰ ਗਲੋਬਲ ਪੱਧਰ 'ਤੇ ਜੋੜ ਕੇ ਰੱਖ ਦਿੱਤਾ ਹੈ। ਅੱਜ ਕਿਸੇ ਇੱਕ ਦੇਸ਼ ਦੀ ਅਰਥ ਵਿਵਸਥਾ ਸਥਿਤੀ ਦੁਨੀਆ ਭਰ 'ਤੇ ਅਸਰ ਪਾਉਂਦੀ ਹੈ। ਅਖੀਰ ਵਿੱਚ ਕਹਿ ਸਕਦੇ ਹਾਂ ਕਿ ਅਰਥ ਵਿਵਸਥਾ ਕਈ ਤਰ੍ਹਾਂ ਦੀ ਹੁੰਦੀ ਹੈ ਅਤੇ ਹਰ ਦੇਸ਼ ਆਪਣੀ ਸਥਿਤੀ ਅਨੁਸਾਰ ਕਿਸੇ ਇੱਕ ਜਾਂ ਮਿਲੀ ਹੋਈ ਪ੍ਰਣਾਲੀ ਨੂੰ ਅਪਣਾਉਂਦਾ ਹੈ। ਕੋਈ ਵੀ ਅਰਥ ਵਿਵਸਥਾ ਪੂਰੀ ਤਰ੍ਹਾਂ ਪਰਫੈਕਟ ਨਹੀਂ ਹਨ, ਪਰ ਉਹੀ ਅਰਥ ਵਿਵਸਥਾ ਸਫਲ ਮੰਨੀ ਜਾਂਦੀ ਹੈ ਆਪਣੇ ਲੋਕਾਂ ਨੂੰ ਰੁਜ਼ਗਾਰ ਅਤੇ ਸੁਰੱਖਿਆ ਅਤੇ ਬਿਹਤਰ ਜੀਵਨ ਪ੍ਰਦਾਨ ਕਰੇ।